ਜ਼ਿਲ੍ਹੇ ਨੂੰ ਨਸ਼ਾ ਮੁਕਤ ਬਣਾਉਣ ਲਈ ਪਠਾਨਕੋਟ ਪੁਲਿਸ ਵੱਲੋਂ ਆਪਰੇਸ਼ਨ ਕਾਸੋ ਦੇ ਤਹਿਤ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਦੀ ਅਗਵਾਈ ਹੇਠ ਛਾਪੇਮਾਰੀ ਅਭਿਆਨ ਚਲਾਇਆ ਗਿਆ, ਜਿਸ ਵਿੱਚ ਪਠਾਨਕੋਟ ਪੁਲਿਸ ਵੱਲੋਂ ਵੱਖ-ਵੱਖ ਜ਼ਿਲ੍ਹੇ ਦੇ ਇਲਾਕਿਆਂ ਵਿੱਚ ਛਾਪੇਮਾਰੀ ਕਰਦਿਆਂ ਹੋਇਆਂ ਤਿੰਨ ਸੌ ਪਚੱਤਰ ਗ੍ਰਾਮ ਹੈਰੋਇਨ, ਬਾਈ ਹਜ਼ਾਰ ਚਾਰ ਸੌ ਤੀਹ ਰੁਪਏ ਸਣੇ ਅੱਠ ਆਰੋਪੀਆਂ ਨੂੰ ਆਪਣੀ ਹਿਰਾਸਤ ਵਿੱਚ ਲਿਆ ਗਿਆ ਹੈ। ਇਸ ਮੌਕੇ ਤੇ ਖਾਸ ਤੌਰ ਤੇ ਡੀਆਈਜੀ ਪੰਜਾਬ ਵੀ ਮੌਜੂਦ ਰਹੇ ਤੇ ਜਾਣਕਾਰੀ ਦਿੰਦਿਆਂ ਹੋਇਆਂ ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਨੇ ਕਿਹਾ ਕਿ ਪੰਜਾਬ ਪੁਲਿਸ ਵੱਲੋਂ ਇਲਾਕੇ ਨੂੰ ਪੂਰੀ ਤਰ੍ਹਾਂ ਨਸ਼ਾ ਮੁਕਤ ਰੱਖਣ ਲਈ ਉਹਨਾਂ ਵੱਲੋਂ ਛਾਪੇਮਾਰੀ ਦਾ ਅਭਿਆਨ ਕਾਸੋ ਦੇ ਤਹਿਤ ਚਲਾਇਆ ਗਿਆ ਸੀ, ਜਿਸ ਦੇ ਦੌਰਾਨ ਤਿੰਨ ਸੌ ਪਚੱਤਰ ਗ੍ਰਾਮ ਹੈਰੋਇਨ, ਬਾਈ ਹਜ਼ਾਰ ਚਾਰ ਸੌ ਤੀਹ ਰੁਪਏ ਸਣੇ ਅੱਠ ਆਰੋਪੀਆਂ ਨੂੰ ਉਹਨਾਂ ਨੇ ਗ੍ਰਿਫਤਾਰ ਕੀਤਾ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਨਸ਼ੇ ਦਾ ਵਪਾਰ ਕਰਨ ਵਾਲਿਆਂ ਦੇ ਖਿਲਾਫ ਪੁਲਿਸ ਹਮੇਸ਼ਾ ਹੀ ਸਖਤੀ ਦੇ ਨਾਲ ਖੜੀ ਹੈ ਤੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਢਿੱਲ ਨਹੀਂ ਦਿੱਤੀ ਜਾਵੇਗੀ।
ਤੇ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਮਾਨਯੋਗ ਸੀਐਮ ਪੰਜਾਬ, ਉਹਨਾਂ ਦੀ ਸਪੈਸ਼ਲ ਡਾਇਰੈਕਸ਼ਨ ਪਿਛਲੇ ਕੁਝ ਦਿਨਾਂ 'ਚ ਆਈਆਂ ਕਿ ਉਹਨਾਂ ਨੇ ਕੈਬਨਿਟ ਸਬ ਕਮੇਟੀ ਵੀ ਬਣਾਈ ਹੈ ਕਿ ਵੀ ਜਿਹੜੀ ਨਸ਼ਿਆਂ ਦੇ ਉੱਪਰ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਨੂੰ ਉਹ ਉਹਨੂੰ ਵਾਚ ਕਰੂਗੀ। ਇਹਦੇ ਬਾਅਦ ਆਪਣੇ ਐਸਐਸਪੀ ਪਠਾਨਕੋਟ ਸ਼੍ਰੀ ਦਲਜਿੰਦਰ ਸਿੰਘ ਢਿੱਲੋਂ ਜੀ, ਇਹਨਾਂ ਦੀ ਵੀ ਸਾਨੂੰ ਖਾਸ ਹਦਾਇਤਾਂ ਆਈਆਂ। ਉਹਦੇ ਬਾਅਦ ਜਿਹੜਾ ਆਪਾਂ ਇੱਕ ਮਾਰਚ ਤੋਂ ਸਪੈਸ਼ਲ ਡਰਾਈਵ ਜਿਹੜਾ ਪਠਾਨਕੋਟ 'ਚ ਜਿਹੜਾ ਸਟਾਰਟ ਕੀਤਾ, ਤੇ ਉਹਦੇ ਮੱਦੇਨਜ਼ਰ ਆਪਾਂ ਜਿਹੜੇ ਆ ਆਪਣੀ ਸਿਟੀ ਸਬ ਡਿਵੀਜ਼ਨ 'ਚ ਕੁੱਲ ਤਿੰਨ ਐਫ ਆਈ ਆਰਜ਼ ਲੌਜ ਕੀਤੀਆਂ, ਤੇ ਉਹਨਾਂ 'ਚੋਂ ਇੱਕ ਐਫ ਆਈ ਆਰ ਜਿਹੜੀ ਐਫ ਆਈ ਆਰ ਨੰਬਰ ਵੀਹ ਹੈ, ਜਿਹ 'ਚ ਅਠਾਰਾਂ ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ, ਉਹਦੇ ਵਿੱਚ ਆਪਾਂ ਮੌਕੇ 'ਤੇ ਆਏ ਹਾਂ। ਹੁਣ ਇਸ ਏਰੀਏ 'ਚ ਪੂਰੀ ਆਪਾਂ ਸਰਚ ਕਰਾਂਗੇ ਤੇ ਦੇਖਾਂਗੇ ਸਾਨੂੰ ਕੋਈ ਹੋਰ ਵੀ ਕੋਈ ਰਿਕਵਰੀ ਹੁੰਦੀ ਹੈ ਕਿ ਨਹੀਂ। ਤੇ ਇਹ ਮੈਂ ਦੱਸ ਦੇਣਾ ਚਾਹੁੰਦਾ ਕਿ ਵੀ ਪੂਰੇ ਪਠਾਨਕੋਟ 'ਚ ਇਹ ਜਿਹੜਾ ਡਰਾਈਵ ਜਿਹੜਾ ਉਹ ਚੱਲ ਰਿਹਾ, ਤੇ ਤਕਰੀਬਨ ਅੱਠ ਕੁ ਦੋਸ਼ੀ ਆਪਾਂ ਹੈਰੋਇਨ ਦੇ ਅਲੱਗ-ਅਲੱਗ ਕੇਸ 'ਚ ਆਪਾਂ ਫੜੇ ਆ ਪੂਰੇ ਪਠਾਨਕੋਟ ਜ਼ਿਲ੍ਹੇ 'ਚ। ਤੇ ਇਹਦੇ ਵਿੱਚ ਨਾ ਹੀ ਕੇਵਲ ਸਿਟੀ ਦੇ ਏਰੀਏ 'ਚ ਬਲਕਿ ਸੁਜਾਨਪੁਰ ਦੇ ਏਰੀਏ 'ਚ ਐਂਡ ਰੂਰਲ ਦੇ ਏਰੀਏ 'ਚ ਵੀ ਜਿਹੜਾ ਇਸ ਸਪੈਸ਼ਲ ਡਰਾਈਵ ਚੱਲ ਰਿਹਾ। ਤੇ ਇਸ ਤਰ੍ਹਾਂ ਹੀ ਮੈਂ ਤੁਹਾਨੂੰ ਇੱਕ ਇਹਨਾਂ ਨੂੰ ਡਰੱਗਸ ਪੈਡਲਰ ਨੂੰ ਬੜਾ ਇੱਕ ਸਟਰੋਂਗ ਮੈਸੇਜ ਲਾਉਣਾ ਚਾਹੁੰਦਾ ਕਿ ਜਿਹੜਾ ਵੀ ਬੰਦਾ ਸੋਚਦਾ ਕਿ ਵੀ ਆਪਾਂ ਨਸ਼ੇ ਵੇਚ ਕੇ ਤੇ ਇੱਥੇ ਸਰਵਾਈਵ ਕਰ ਲਾਂਗੇ, ਤੇ ਉਹ ਪੋਸੀਬਲ ਨਹੀਂ ਹੈ। ਹੁਣ ਪੁਲਿਸ ਜਿਹੜੀ ਹੈ ਖਾਸ ਤਵੱਜੋ ਦੇ ਕੇ ਉਹਨਾਂ ਦੇ ਖਿਲਾਫ ਚੱਲੂਗੀ। ਜਿਸ ਤਰ੍ਹਾਂ ਪੂਰੇ ਪੰਜਾਬ 'ਚ ਮੁਹਿੰਮ ਚੱਲ ਰਹੀ ਹੈ, ਜਿਹ 'ਚ ਜਿਹੜੇ ਪੈਡਲਰਸ ਦੇ ਆ ਐਜ਼ ਪਰ ਲਾਅ ਕਾਨੂੰਨ ਦੇ ਮੁਤਾਬਕ ਉਹਨਾਂ ਦੇ ਮਕਾਨ ਵੀ ਜਿਹੜੇ ਢਾਏ ਜਾ ਰਹੇ ਆ, ਤੇ ਇੱਥੇ ਵੀ ਆਪਾਂ ਪ੍ਰਪੋਜ਼ਲ ਤਿਆਰ ਕਰ ਰਹੇ ਹਾਂ। ਜਿਨ੍ਹਾਂ ਤੇ ਮਲਟੀਪਲ ਐਨਡੀਪੀਐਸ ਦੀ ਐਫ ਆਈ ਆਰਜ਼ ਹੈ, ਉਹ ਸਾਰਿਆਂ ਨੂੰ ਪਤਾ, ਤੇ ਮੇਰੀ ਉਹਨਾਂ ਨੂੰ ਸਖਤ ਚੇਤਾਵਨੀ ਹੈ ਕਿ ਵੀ ਉਹ ਆਪਣਾ ਪੜਾ ਵਿਚਾਰ ਲੈਣ, ਕਿਉਂਕਿ ਪੁਲਿਸ ਜਿਹੜੀ ਉਹ ਛੱਡੂਗੀ ਨਹੀਂ। ਤੇ ਆਪਾਂ ਪੂਰਾ ਮਨ ਬਣਾਇਆ ਕਿ ਵੀ ਹਰ ਇੱਕ ਬੰਦੇ ਨੂੰ, ਜਿਹੜਾ ਬੰਦਾ ਨਸ਼ਾ ਵੇਚ ਰਿਹਾ ਹੋਊਗਾ, ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਫੜਾਂਗੇ, ਉਹਨਾਂ ਦੇ ਘਰ ਜਾ ਕੇ ਫੜਾਂਗੇ, ਜਿੱਥੇ ਲੱਭਣਗੇ ਉੱਥੇ ਫੜਾਂਗੇ।
ਤੇ ਹਰ ਪ੍ਰਕਾਰ ਦੀ ਜਿਹੜੀ ਹੈ ਕਾਨੂੰਨ ਦੇ ਮੁਤਾਬਕ ਕਾਰਵਾਈ ਵੀ ਕਰਾਂਗੇ ਤੇ ਆਪਾਂ ਇਨਸ਼ੋਰ ਕਰਨਾ ਕਿ ਵੀ ਜਿਹੜਾ ਪਠਾਨਕੋਟ ਵਿੱਚ ਕਿਸੇ ਵੀ ਟਾਈਪ ਦਾ ਨਸ਼ੇ ਦੀ ਸਪਲਾਈ, ਨਸ਼ੇ ਦੀ ਸੇਲ ਜਾਂ ਕਿਸੇ ਵੀ ਨਸ਼ੇ ਦੀ ਨਸ਼ੇ ਨੂੰ ਲੈ ਕੇ ਵੰਡ ਜਿਹੜੀ ਆ ਉਹ ਨਾ ਹੋ ਸਕੇ। ਤੇ ਪੁਲਿਸ ਜਿਹੜੀ ਹੈ ਇਨਸ਼ੋਰ ਕਰੂਗੀ ਕਿ ਵੀ ਪਠਾਨਕੋਟ ਦੇ ਵਿੱਚ ਜਿਹੜਾ ਉਹ ਜਿਹੜੇ ਪੈਡਲਰਸ ਆ, ਉਹਨਾਂ ਦੇ ਖਿਲਾਫ ਇੱਕ ਐਗਜ਼ੈਂਪਲਰੀ ਆਪਾਂ ਐਕਸ਼ਨ ਕਰੀਏ।
ਸਰ, ਜਿਹੜੇ ਫੜੇ ਗਏ ਉਹਨਾਂ ਨੂੰ ਲਿਆਂਦਾ ਵੀ ਗਿਆ।
ਨੂੰ ਮਿਲਿਆ ਕਿ ਜਿਹੜੇ ਡਰੱਗ ਤਸਕਰੀ ਦੇ ਵਿੱਚ ਸੰਲਿਪਤ ਨੇ, ਉਹਨਾਂ ਦੀ ਪ੍ਰਾਪਰਟੀਆਂ ਜਿਹੜੀ ਨੇ ਡਿਸਟਰੋਏ ਕੀਤੀਆਂ ਜਾ ਰਹੀਆਂ। ਕਿਆ ਪਠਾਨਕੋਟ ਦੇ ਵਿੱਚ ਕੋਈ ਇਦਾਂ ਪ੍ਰਪੋਜ਼ਲ ਆ?
ਜੀ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੀ ਸੀ, ਆਪਾਂ ਬਿਲਕੁਲ ਇੱਥੇ ਕਾਰਵਾਈ ਕਰ ਰਹੇ ਹਾਂ। ਆਪਾਂ ਪ੍ਰਪੋਜ਼ਲ ਬਣਾ ਰਹੇ ਹਾਂ, ਸਾਡੇ ਕੋਲ ਬੰਦੇ ਆਇਡੈਂਟੀਫਾਈਡ ਆ ਕਿਹਨਾਂ ਕੋਲ ਜਿਹੜੀਆਂ ਪ੍ਰਾਪਰਟੀਆਂ ਇਸ ਤਰ੍ਹਾਂ ਦੀਆਂ, ਤੇ ਆਪਾਂ ਇੱਕ ਸੌ ਇੱਕ ਪਰਸੈਂਟ ਉਹ ਉਹਨਾਂ ਦੇ ਅਗੇਂਸਟ ਕਾਰਵਾਈ ਕਰਾਂਗੇ। ਤੁਹਾਨੂੰ ਵੀ ਉੱਥੇ ਬੁਲਾਵਾਂਗੇ ਆਪਾਂ। ਇਸ ਤਰ੍ਹਾਂ ਲੁਕਾ ਛੁਪਾ ਕੇ ਕੋਈ ਕਾਰਵਾਈ ਨਹੀਂ ਹੋਊਗੀ, ਐਜ਼ ਪਰ ਲਾਅ ਹੀ ਕਰਾਂਗੇ ਆਪਾਂ, ਠੀਕ ਹੈ ਜੀ। ਤੇ ਇਹ 'ਚ ਆਪਾਂ ਨੂੰ ਤੁਹਾਨੂੰ ਅ, ਕੋਈ ਵੀ ਅ, ਕਿਸੇ ਪ੍ਰਕਾਰ ਦੀ ਘਬਰਾਉਣ ਦੀ ਲੋੜ ਨਹੀਂ, ਆਪਾਂ ਕਾਨੂੰਨ ਦੇ ਮੁਤਾਬਕ ਜਿਹੜੀ ਹੈ ਉਹ ਕਾਰਵਾਈ ਕਰਾਂਗੇ।
ਠੀਕ ਹੈ ਜੀ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.